ਜੀ। ਅਨੁਲੋਮ ਵਿਲੋਮ, ਨਾੜੀ ਸੋਧਨ, ਹਾਈ ਬੀਪੀ, ਲੋ ਬੀਪੀ, ਚਿੰਤਾ, ਤਣਾਅ, ਸਟ੍ਰੈਸ ਦੂਰ ਕਰਨ ਲਈ ਜੀ। ਬੜੇ ਇਕਾਗਰ ਮਨ ਨਾਲ, ਦਿਵਿਆ ਭਾਵ ਨਾਲ ਜੀ, ਇੱਕ ਮਨ ਇੱਕ ਚਿੱਤ ਹੋ ਕੇ। ਪਾਰਕਿੰਸਨ ਇਸ ਨਾਲ ਠੀਕ ਹੁੰਦੀ ਹੈ ਜੀ। ਹੱਥ ਪੈਰ ਕੰਬਦੇ ਹੈ, ਸਭ ਠੀਕ ਇਸ ਨਾਲ। ਹਾਰਟ ਪ੍ਰੋਬਲਮ, ਆਈਸਾਈਟ, ਤਣਾਅ, ਸਟ੍ਰੈਸ ਸਭ ਦੂਰ ਹੁੰਦਾ ਹੈ ਜੀ। ਸਵਾਸ ਭਰਨਾ ਹੈ, ਕੁਛ ਪਲ ਰੋਕਣਾ ਹੈ, ਫਿਰ ਬਾਹਰ ਛੱਡ ਦੇਣਾ ਹੈ, ਫਿਰ ਵਾਪਸ ਲੈਣਾ ਹੈ ਜੀ, ਰੋਕ ਕੇ ਫਿਰ ਬਾਹਰ। ਇਸ ਤਰ੍ਹਾਂ ਦੋਨੋਂ ਸਾਈਡ ਰਾਊਂਡ ਬਣਾ ਲਓ ਸਵਾਸਾਂ ਦੇ। ਜਿੰਨੀ ਦੇਰ ਕਰ ਸਕਦੇ, ਇੱਕ ਮਿੰਟ ਤੋਂ ਲੈ ਕੇ ਜਿੰਨਾ ਸਮਾਂ ਹੈ, ਟਾਈਮ ਦੇ ਮੁਤਾਬਕ ਆਪਣੇ ਪ੍ਰਾਣਾਯਾਮ ਕਰ ਲੈਣੇ ਹਨ। ਇੱਕ ਘੰਟਾ ਸਵੇਰੇ ਆਪਣੇ ਸਰੀਰ ਨੂੰ ਦੇਵਾਂਗੇ, ਸਾਰਾ ਦਿਨ ਠੀਕ, ਬਿਮਾਰੀਆਂ ਤੋਂ ਬਚੇ ਰਵਾਂਗੇ, ਸਰੀਰ ਤੰਦਰੁਸਤ ਰਹੇਗਾ ਜੀ।